ਵੀ ਉਹੀ ਸਰ ਮਤਲਬ ਮੈਂ ਕਹਿੰਦਾ
ਹੈਲੋ, ਹਾਂਜੀ ਬੇਬੇ, ਬੇਬੇ ਅੱਜ ਨਾ ਮੈਂ ਘਰੇ ਥੋੜਾ ਲੇਟ ਆਉਂਗਾ ਬੇਬੇ।
ਓਏ ਆਪਾਂ ਉੱਥੇ ਰਾਤ ਰਹਿਣਾ ਯਾਰ।
ਅ- ਅ- ਬੇਬੇ ਰਾਤ ਹੀ ਲੱਗ ਜਾਣੀ ਆ, ਉਹ ਕਾਲਜ ਦੇ ਕੇ ਨੋਟਸ ਬਣਾਉਣੇ ਆ ਬੇਬੇ। ਉਹ ਬੇਬੇ ਫੇਰ ਹੀ ਅਫਸਰ ਬਣੂਗਾ। ਹਾਂ, ਕੱਲ ਨੂੰ ਆ ਜਾਊਗਾ। ਚੰਗਾ।
ਇੰਨਾ ਕੰਮ ਬਾਈ, ਚੱਲੀਏ ਜੀ।
ਉਹ ਛੇਤੀ ਕਰੋ ਯਾਰ।
ਆਇਆ।
ਮੈਂ ਕੋਈ ਨਸ਼ਾ ਨਹੀਂ ਕਰਦਾ।
ਦੇਖਿਆ ਰਮਣੇ, ਭਲਾ ਪੁੱਤ ਵੀ ਮਾਵਾਂ ਦੀਆਂ ਝੂਠੀਆਂ ਸੌਹਾਂ ਖਾਂਦੇ। ਮੈਨੂੰ ਪਤਾ ਮੇਰਾ ਪੁੱਤ ਨਹੀਂ ਇਹੋ ਜਿਹੇ ਕੰਮ ਕਰਦਾ। ਸਾਰੇ ਘਰ ਦੇ ਹਾਲਾਤ ਇਹਨੇ ਤਾਂ ਸੁਧਾਰਨੇ।
ਆ ਹਾਂ ਬੇਬੇ, ਤੂੰ ਟੈਨਸ਼ਨ ਨਾ ਲੈ, ਮੈਂ ਕੈਨੇਡਾ ਜਾ ਕੇ ਘਰ ਦੇ ਸਾਰੇ ਹਾਲਾਤ ਸੁਧਾਰ ਦੇਣੇ ਆ। ਪਰ ਬੇਬੇ ਕੈਨੇਡਾ ਜਾਣ ਲਈ ਨਾ ਥੋੜੇ ਜਿਹੇ ਪੈਸੇ ਚਾਹੀਦੇ ਆ। ਤੂੰ ਨਾ ਐਂ ਕਰ ਬੇਬੇ, ਆ ਨਿਆਈ ਵਾਲਾ ਕਿੱਲਾ ਜਿਹਾ ਵੇਚ ਦੇ ਬੇਬੇ।
ਉਹ ਪਰ ਬਈ ਕਿੱਲਾ ਵੇਚੇ ਬਿਨਾਂ ਵੀ ਤਾਂ ਸਰ ਸਕਦਾ।
ਉਹ ਤੂੰ ਐਵੇਂ ਸ਼ਰੀਕਾਂ ਵਾਂਗੂ ਵਿੱਚ ਬੋਲਣ ਲੱਗ ਜਾਣਾ ਓਏ।
ਮੂੰਹ ਸੰਭਾਲ ਕੇ ਗੱਲ ਕਰਨ ਜੀ ਤਾਂ।
ਉਹ ਜੁਗਨੀ, ਉਹ ਜੁਗਨੀ ਜਜ਼ਬਿਆਂ ਦਾ ਪ੍ਰਗਟਾਵਾ ਹੈ, ਜਿਹਦੀ ਹਿੱਕ 'ਚ ਹੁੰਦਾ, ਜਿਹਦੀ ਹਿੱਕ 'ਚ ਹੁੰਦਾ ਲਾਵਾ ਹੈ, ਉਹਦੀ ਹੁੰਦੀ ਛਾਵਾ, ਉਹਦੀ ਹੁੰਦੀ ਛਾਵਾ ਛਾਵਾ ਹੈ। ਜਦੋਂ ਲੱਥ ਗਿਆ ਫਿਰ, ਜਦੋਂ ਲੱਥ ਗਿਆ ਫਿਰ ਮਾਵਾ ਹੈ। ਨਾ ਰਹਿੰਦੀ ਉਹ ਜੁਗਨੀ, ਨਾ ਰਹਿੰਦੀ ਉਹ ਜੁਗਨੀ ਉਹਨਾਂ ਦੀ, ਨਾ ਇੱਕ ਤੇ ਨਾ ਦੋ, ਨਾ ਇੱਕ ਤੇ ਨਾ ਦੋ, ਤਿੰਨਾਂ ਦੀ ਓ।
ਵਿੱਚ ਵੱਟ ਕੇ ਖਾ ਗਿਆ ਜੀ। ਮੈਂ ਤਾਂ ਸਾਹਿਬ ਜੀ ਆਹ ਪਸ਼ੂਆਂ ਵਾਲਾ ਸੰਗਲ ਲਾ ਕੇ ਰੱਖਿਆ ਹੋਇਆ ਜੀ ਘਰੇ, ਕਿਤੇ ਨਸ਼ੇ ਦੀ ਲੋਰ ਦੇ ਵਿੱਚ ਰਿਸ਼ਤੇ ਨਾਤੇ ਨਾ ਭੁੱਲ ਜਾਣ। ਆਂਢ ਗੁਆਂਢ ਧੀਆਂ ਭੈਣਾਂ ਰਹਿੰਦੀਆਂ ਜੀ, ਡਰ ਲੱਗਦਾ ਕਿਤੇ ਕਿਸੇ ਨੂੰ ਕੁਛ ਕਹੇ। ਇੱਕ ਸ਼ੀਸ਼ੀ ਪਿੱਛੇ ਮੈਨੂੰ ਦਸ ਰੁਪਏ ਬਚਦੇ ਆ ਸਾਹਿਬ ਜੀ। ਉਹੀ ਸ਼ੀਸ਼ੀਆਂ ਮੈਂ ਖੇਤਾਂ ਵਿੱਚ ਕੰਮ ਕਰਦੇ ਆ ਮਜ਼ਦੂਰਾਂ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਵੇਚ ਦਿੰਦੀ। ਮੈਨੂੰ ਮਾਫ ਕਰ ਦਿਓ ਜੀ। ਫਿਰ ਮੈਂ ਮਾਫੀ ਇਸ ਕਰਕੇ ਨਹੀਂ ਮੰਗਦੀ ਕਿ ਤੁਸੀਂ ਮੈਨੂੰ ਕਿਸੇ ਜੇਲ੍ਹ 'ਚ ਡੱਕ ਦੋਗੇ ਜਾਂ ਕੋਈ ਸਜ਼ਾ ਦੇ ਦੋਗੇ। ਫਿਰ ਮੈਂ ਮਾਫੀ ਇਸ ਕਰਕੇ ਮੰਗਦੀ ਹਾਂ ਸਾਹਿਬ ਜੀ ਕਿ ਨਸ਼ੇ ਤੋਂ ਬਿਨਾਂ ਮੇਰਾ ਪੁੱਤ ਮਰ ਜੂਗਾ ਜੀ, ਮੇਰਾ ਪੁੱਤ ਮਰ ਜੂਗਾ ਜੀ, ਮੇਰਾ ਪੁੱਤ ਮਰ ਜੂਗਾ।
ਬੱਲੇ ਮਾਤਾ, ਆਪਦੇ ਪੁੱਤ ਨੂੰ ਬਚਾਉਣ ਖਾਤਰ ਆ ਲੋਕਾਂ ਦੇ ਜਵਾਕਾਂ ਨੂੰ ਸੂਲੀ ਚੜੀ ਜਾਂਦੀ ਆ। ਸਾਹਿਬ ਜੀ, ਇਹਨੇ ਐ ਨਹੀਂ ਮੰਨਣਾ ਜੀ, ਲੇਡੀ ਪੁਲਿਸ ਬੁਲਾਓ, ਉੱਠ ਟੰਗੋ ਜੀ ਨੂੰ।
ਟੰਗੋ ਪੁੱਠਾ, ਪੁੱਠਾ ਟੰਗਣਾ ਵੀ ਚਾਹੀਦਾ। ਹਰ ਇੱਕ ਉਸ ਮਾਂ ਪਿਓ ਨੂੰ ਪੁੱਠਾ ਟੰਗੋ ਸਾਹਿਬ ਜੀ, ਜਿਹਦੀ ਔਲਾਦ ਚਿੱਟਾ ਪੀਂਦੀ ਆ। ਜੇ ਪੁੱਠਾ ਟੰਗਣਾ ਨਾ, ਹਰ ਇੱਕ ਉਸ ਭੈਣ ਨੂੰ ਪੁੱਠੀ ਟੰਗੋ ਜਿਹਦਾ ਗੱਡ ਵਰਗਾ ਭਰਾ ਚਿੱਟਾ ਪੀਂਦਾ। ਮੇਰੇ ਪਿੰਡ ਦਾ ਇੱਕ ਬੰਦਾ ਹੁੰਦਾ ਸੀ ਸਾਹਿਬ ਜੀ, ਉਹਨੇ ਸੁੱਖਾ ਸੁੱਖ ਸੁੱਖ ਪੁੱਤ ਲਿਆ ਜੀ, ਟੰਗੀਆਂ ਤੋਂ ਛੇੜਾ ਵੱਡਾ ਕੀਤਾ, ਪੜਾਇਆ ਲਿਖਾਇਆ ਤੇ ਕਰਜ਼ਾ ਚੱਕ ਕੇ ਉਹਦਾ ਵਿਆਹ ਕਰਤਾ ਜੀ।
ਅਸੀਂ ਹਰ ਸਾਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਅਤੇ ਇਹਦੇ ਵਿੱਚ ਤੇਈ ਮਾਰਚ ਨੂੰ ਇਹਦੇ ਵਿੱਚ ਇਹ ਇੱਕੀਵਾਂ ਸਾਡਾ ਪ੍ਰੋਗਰਾਮ ਹੈ। ਵੈਸੇ ਤਾਂ ਇਹ ਬਹੁਤ ਲੰਮੇ ਸਮੇਂ ਤੋਂ, ਪਰ ਲਗਾਤਾਰ ਇੱਕੀ ਸਾਲ ਤੋਂ ਚੱਲਦਾ। ਸਾਡੇ ਪਿੰਡ ਦੇ ਬਹੁਤ ਸਾਡੇ ਪੁਰਾਣੇ ਬਜ਼ੁਰਗ ਅਤੇ ਕਾਮਰੇਡ ਇੰਦਰ ਸਿੰਘ ਗੁਲਜ਼ਾਰ, ਚੰਦ ਕਾਮਰੇਡ, ਭਰਪੂਰ ਸਿੰਘ ਨੰਬਰਦਾਰ, ਸਰੂਪ ਕਾਮਰੇਡ, ਇਹ ਪੁਰਾਣੇ ਕਾਮਰੇਡ ਅਤੇ ਉਹਨਾਂ ਨੇ ਸਾਨੂੰ ਚੇਟਕ ਲਾਈ ਹੋਈ ਹੈ। ਸਾਡੇ ਪਿੰਡ ਦੇ ਵਿੱਚ ਅੱਜ ਵੀ ਭਗਤ ਸਿੰਘ ਦੀ ਸੋਚ ਦੇ ਲੋਕ ਵੱਸਦੇ ਨੇ ਅਤੇ ਇਸ ਕਰਕੇ ਅਸੀਂ ਇਹ ਲਗਾਤਾਰ ਪ੍ਰੋਗਰਾਮ ਮਨਾਉਂਦੇ ਰਹਿੰਦੇ ਹਾਂ ਅਤੇ ਸਾਨੂੰ ਪਿੰਡ ਦੀ ਪੰਚਾਇਤ ਦਾ, ਕਲੱਬਾਂ ਦਾ, ਕਿਸਾਨ ਯੂਨੀਅਨਾਂ ਦਾ, ਸਾਰਿਆਂ ਦਾ ਸਹਿਯੋਗ ਮਿਲਦਾ। ਇਹ ਪ੍ਰੋਗਰਾਮ ਹਮੇਸ਼ਾ ਕੁੱਲ ਹਿੰਦ ਜਮਹੂਰੀ ਨੌਜਵਾਨ ਸਭਾ ਵੱਲੋਂ ਮਨਾਇਆ ਜਾਂਦਾ, ਲਾਲ ਝੰਡੇ ਦੇ ਹੇਠਾਂ ਮਨਾਇਆ ਜਾਂਦਾ ਅਤੇ ਇਨਕਲਾਬੀ ਪ੍ਰੋਗਰਾਮ ਹੁੰਦਾ, ਇਨਕਲਾਬੀ ਇਹ ਗੀਤ ਸੰਗੀਤ ਹੁੰਦਾ। ਇਸ ਵਾਰੀ ਸਾਡੇ ਕੋਲੇ ਤੀਰਥ ਸਿੰਘ ਚੜਿੱਕ ਮੋਗੇ ਤੋਂ ਬਹੁਤ ਤਕੜੀ ਆਪਣੀ ਨਾਟਕ ਮੰਡਲੀ ਲੈ ਕੇ ਆਏ ਤੇ ਉਹਨਾਂ ਨੇ ਨਾਟਕ ਖੇਡਿਆ ਸੀ ਨਸ਼ਿਆਂ ਦੇ ਖਿਲਾਫ ਪਰਿੰਦੇ ਭਟਕ ਗਏ ਅਤੇ ਇੱਕ ਗੁਰਸ਼ਰਨ ਭਾ ਦਾ ਨਾਟਕ ਲੀਰਾਂ, ਅਤੇ ਸਾਡੇ ਕੋਲ ਜਗਸੀਰ ਜੀਦਾ ਜੀ ਇਨਕਲਾਬੀ ਬੋਲੀਆਂ, ਇਨਕਲਾਬੀ ਗੀਤ ਲੈ ਕੇ ਆਏ, ਉਹਨਾਂ ਦਾ ਪ੍ਰੋਗਰਾਮ ਬਹੁਤ ਵਧੀਆ ਸੀ। ਇਸੇ ਤਰ੍ਹਾਂ ਜਾਦੂ ਦੀਆਂ ਟ੍ਰਿਕਾਂ ਨੂੰ ਬਿਰਛਭਾਨ ਜੀ ਨੇ ਪੇਸ਼ ਕੀਤਾ ਅਤੇ ਸਾਡੇ ਲਵੇ ਮੰਗਤ ਰਾਮ ਲੌਂਗੋਵਾਲ ਅਤੇ ਨੈਬ ਸਿੰਘ ਮਾਸਟਰ ਜੀ ਨੇ ਆਪਣੇ ਲੈਕਚਰਾਂ ਰਾਹੀਂ ਇਹ ਸੰਬੋਧਨ ਕੀਤਾ। ਬਹੁਤ ਵਧੀਆ ਪ੍ਰੋਗਰਾਮ ਹੋਇਆ, ਚੜ੍ਹਦੀ ਕਲਾ 'ਚ।
ਵੀ ਉਹਦੇ ਵਿਚਾਰਧਾਰਾ ਕਮੀ ਪਈ ਜਿਹੜੀ ਹੈ, ਕੀ ਹੋਣਾ ਚਾਹੀਦਾ?
ਹਾਂ, ਇਹ ਤਾਂ ਇਹ ਹਾਂ, ਭਗਤ ਸਿੰਘ ਦੀ ਜਿਹੜੀ ਸੋਚ ਤੇ ਵਿਚਾਰਧਾਰਾ ਦੀ ਤਾਂ ਘਾਟ ਮਹਿਸੂਸ ਰਹੂ, ਕਿਉਂਕਿ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਤਾਂ ਉਦੋਂ ਮਤਲਬ ਇਹ ਭਗਤ ਸਿੰਘ ਕਹਿੰਦਾ ਸੀ ਵੀ ਜਿਹੜੀ ਇਹ ਆਜ਼ਾਦੀ ਮਿਲਦੀ ਹੈ ਇਹ ਅਖੌਤੀ ਆਜ਼ਾਦੀ ਹੈ, ਇਹ ਤੁਹਾਨੂੰ ਪੂਰਨ ਆਜ਼ਾਦੀ ਨਹੀਂ ਮਿਲੀ। ਸਾਡਾ ਅੱਜ ਵੀ ਕਾਰਪੋਰੇਟ ਘਰਾਣਿਆਂ ਨਾਲ ਲੜਾਈ ਹੈ, ਉਦੋਂ ਵੀ ਕਾਰਪੋਰੇਟ ਘਰਾਣਿਆਂ ਨਾਲ ਲੜਾਈ ਸੀ, ਉਦੋਂ ਵੀ ਕੰਪਨੀਆਂ ਨਾਲ ਲੜਾਈ ਸੀ, ਅੱਜ ਵੀ ਕੰਪਨੀਆਂ ਨਾਲ ਲੜਾਈ ਹੈ। ਇਹ ਕੋਈ ਲੜਾਈ ਹੈ ਜਿਹੜੀ ਇੱਥੇ ਜਿਹੜੀ ਹਕੂਮਤ ਹੈ ਇਹ ਸਰਮਾਏਦਾਰੀ ਕਰਦੀ ਹੈ, ਪਾਰਟੀਆਂ ਦੇ ਤਾਂ ਇੱਕ ਸਿਰਫ ਨਾਂ ਹੈ।
ਧਾਲੀਵਾਲ ਸਾਹਿਬ, ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਸੁਰਜੀਤ ਰੱਖਣ ਲਈ ਕੀ ਹੋਣਾ ਚਾਹੀਦਾ, ਕੀ ਕਹਿਣਾ ਚਾਹੁੰਦੇ ਹੋ?
ਭਗਤ ਸਿੰਘ ਦੀ ਸੋਚ ਨੂੰ ਸੁਰਜੀਤ ਰੱਖਣ ਲਈ ਇੱਕ ਤਾਂ ਵਿਚਾਰਧਾਰਾ ਦਾ ਜ਼ਰੂਰੀ ਹੈ। ਵਿਚਾਰਧਾਰਾ, ਮਾਰਕਸ ਦੀ ਵਿਚਾਰਧਾਰਾ ਤੋਂ ਬਿਨਾਂ ਇਹ ਕੰਮ ਨਹੀਂ ਚੱਲਦਾ, ਕਿਉਂਕਿ ਦੋ ਤਰ੍ਹਾਂ ਦੀ ਦੁਨੀਆ ਹੈ, ਇੱਕ ਲੁੱਟੇ ਜਾ ਰਹੇ ਨੇ, ਇੱਕ ਲੁੱਟਣ ਵਾਲੇ ਨੇ। ਜਦੋਂ ਤੱਕ ਜਿਹੜੇ ਲੋਕ ਲੁੱਟੇ ਜਾ ਰਹੇ ਨੇ ਇਹ ਇਕੱਠੇ ਨਹੀਂ ਹੋਣਗੇ, ਇਹਨਾਂ ਦੇ ਕੁੱਟ ਪੈਂਦੀ ਰਹੂ। ਤੇ ਇਹ ਵਿਚਾਰਧਾਰਾ ਨੂੰ ਕਾਇਮ ਰੱਖਣ ਦੀ ਬਹੁਤ ਜ਼ਰੂਰਤ ਹੈ। ਜਿਹੜੇ ਲੋਕ ਲੁੱਟੇ ਜਾ ਰਹੇ ਨੇ, ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਸਮਾਜ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਮਾਜ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਮਾਜ ਗਰਕ ਹੋ ਰਿਹਾ, ਨਸ਼ਿਆਂ ਤੋਂ ਰਹਿਤ ਹੋਵੋ, ਚੰਗੀ ਵਿਚਾਰਧਾਰਾ ਨਾਲ ਜੁੜੋ, ਚੰਗੇ ਲਿਟਰੇਚਰ ਨਾਲ ਜੁੜੋ ਤੇ ਚੰਗਾ ਲਿਟਰੇਚਰ ਪੜ੍ਹੋ, ਇਹੀ ਹੈ।